ਪੰਜਾਬੀ ਮਾਂ ਬੋਲੀ ਦੀ ਸੇਵਾ ਨਿਭਾਉਂਦਾ ਹੋਇਆ ਤੁਹਾਡਾ ਆਪਣਾ CT LIVE CHANNEL ਅੱਜ ਤੁਹਾਨੂੰ ਰੂਬਰੂ ਕਰਵਾਉਣ ਜਾ ਰਿਹਾ ਹੈ dr amar singh ਦੀ ਜਿੱਤ ਦੀ ਖੁਸ਼ੀ ਦੇ ਵਿੱਚ ਹਲਕਾ ਅਮਰਗੜ੍ਹ ਤੋਂ sarpanch ਰਹਿ ਚੁੱਕੀ ਬੀਬੀ ਪਰਮਪਾਲ ਕੌਰ ਦੇ ਪਤੀ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਨਾਲ, ਜੋ ਕਿਸਾਨ ਸੈੱਲ ਦੇ ਪ੍ਰਧਾਨ ਵਜੋਂ ਵੀ ਆਪਣੀ ਸੇਵਾ ਨਿਭਾ ਰਹੇ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ dr amar singh ਦੀ ਸ਼ਾਨਦਾਰ ਜਿੱਤ ਦੇ ਸਬੰਧ ਦੇ ਵਿੱਚ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ ਜੀ।
ਹਾਂਜੀ, ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਤੁਸੀਂ ਇਹ ਚਾਨਣਾ ਪਾਓ ਅੱਜ ਕਿ ਬਦਲਾਅ ਵਾਲੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਲੋਕਾਂ ਨੇ ਇੱਕ ਜੂਨ ਨੂੰ ਇੱਕਦਮ ਬਦਲਾਅ ਦਿਖਾਇਆ, ਇਹ ਬਦਲਾਅ ਕਿਹੋ ਜਿਹਾ ਲੱਗਿਆ?
ਇਹ ਬਦਲਾਅ ਤਾਂ ਜੀ ਬਹੁਤ ਵਧੀਆ ਲੱਗਿਆ, ਕਿਉਂਕਿ ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਬਦਲਾਅ ਕਰਾਂਗੇ, ਐਂ ਆਹ ਕਰਾਂਗੇ, ਵਾਹ ਇਹਨੇ ਇੱਕ ਵੀ ਵਾਅਦਾ ਕੋਈ ਪੂਰਾ ਨਹੀਂ ਕੀਤਾ।
ਹੂੰ
ਇਸ ਕਰਕੇ ਇਹਨਾਂ ਨੂੰ ਉਹੀ ਫਤਵਾ ਮਿਲ ਗਿਆ ਜੋ ਆਪਣੀ ਜਨਤਾ ਨੇ ਦੇਣਾ ਚਾਹੀਦਾ ਸੀ।
ਹੂੰ
ਬਹੁਤ ਧੰਨਵਾਦ ਉਹਨਾਂ ਦਾ ਅਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਇਹ ਕਾਂਗਰਸ ਸਰਕਾਰ ਨੂੰ ਬਹੁਤ ਵਧੀਆ ਮਾਣ ਦਿੱਤਾ।
ਹੂੰ ਹੂੰ
ਅਤੇ ਜੇ ਸਰਕਾਰ ਵਧੀਆ ਹੁੰਦੀ, ਆਪਦੇ ਵਾਅਦੇ ਪੂਰੇ ਕਰਦੀ, ਫਿਰ ਇਹਨਾਂ ਨੂੰ ਇਹਨਾਂ ਦਾ ਰਿਜ਼ਲਟ ਮਿਲਦਾ, ਆਪੇ ਲੋਕ ਇਹਨਾਂ ਨੂੰ ਪਾਉਂਦੇ ਜੀ ਵੋਟਾਂ।
ਅੰਮ੍ਰਿਤਪਾਲ ਜੀ, ਹੁਣ ਇਹ ਦੱਸੋ ਕਿ ਤੁਹਾਡੇ ਪਿੰਡ ਮੋਹਾਲਾ ਜੋ ਅਮਰਗੜ੍ਹ ਹਲਕਾ, ਜਿੱਥੋਂ ਦੇ ਐਮਐਲਏ ਸਰਦਾਰ ਗੱਜਣ ਮਾਜਰਾ ਜੀ, ਇੱਥੋਂ ਤੁਸੀਂ ਇਹ ਦੱਸੋ ਕਿ ਕਿਹੜੀ ਕਿਹੜੀ ਪਾਰਟੀ ਨੂੰ ਕਿੰਨੀਆਂ ਵੋਟਾਂ ਪਈਆਂ ਤੇ ਤੁਹਾਡੇ dr amar singh ਜੀ ਨੇ ਕਿੰਨੀਆਂ ਵੋਟਾਂ ਤੋਂ ਤੁਹਾਡੇ ਪਿੰਡ ਤੋਂ ਲੀਡ ਕੀਤੀ? ਸਾਰਾ ਰਿਕਾਰਡ ਰੱਖੀ ਬੈਠੇ ਨੇ ਅੰਮ੍ਰਿਤਪਾਲ ਜੀ ਫੋਨ ਦੇ ਵਿੱਚ।
ਹਾਂਜੀ, ਇੱਕ ਮਿੰਟ ਜੀ, ਹਾਂਜੀ, ਤੁਹਾਨੂੰ ਦੱਸਦੇ ਹਾਂ ਜੀ, ਇੱਕ ਮਿੰਟ 'ਚ।
ਐਕਚੁਅਲੀ ਇਹ ਸਰਪੰਚੀ ਦਾ ਤਜਰਬਾ ਨਾ, ਬੀਬੀ ਪਰਮਪਾਲ ਕੌਰ ਦੀ ਸਰਪੰਚੀ ਦੇ ਵਿੱਚ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਪੂਰਾ ਸਹਿਯੋਗ ਕਰਦੇ ਨੇ। ਤੇ ਜਦੋਂ ਫਸਟ ਟਾਈਮ ਵੀ CT LIVE ਦੀ ਟੀਮ ਅੰਮ੍ਰਿਤਪਾਲ ਜੀ ਕੋਲ ਪਹੁੰਚੀ ਸੀ ਤੇ ਜਦੋਂ ਇਹਨਾਂ ਤੋਂ ਪੁੱਛਿਆ ਸੀ ਨਾ ਤੁਹਾਡੇ ਪਿੰਡ ਦੇ ਵਿੱਚ ਹੁਣ ਤੱਕ ਕਿੰਨੀ ਗ੍ਰਾਂਟ ਆਈ ਆ, ਉਸ ਸਮੇਂ ਵੀ ਇਹਨਾਂ ਨੇ ਆਪਣੇ ਬਹੀ ਖਾਤੇ ਜਿਹੜੇ ਸੀ ਨਾ ਫਰੋਲ ਲਏ ਸੀ। ਤੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ, ਇਹਨਾਂ ਨੇ ਬਹੀ ਖਾਤੇ ਦੇ ਵਿੱਚ ਇੱਕ ਇੱਕ ਚੀਜ਼ ਦੇਖ ਕੇ ਦੱਸੀ ਸੀ ਕਿ ਹੁਣ ਤੱਕ ਪਿੰਡ ਨੂੰ ਇੰਨੀ ਗ੍ਰਾਂਟ ਆਈ ਹੈ, ਅਸੀਂ ਪਿੰਡ ਦੇ ਇਸ ਕੰਮ ਦੇ ਉੱਤੇ ਲਗਾਈ ਹੈ। ਸੇਮ ਹੁਣ ਵੀ ਅੱਜ ਵੀ ਇਹਨਾਂ ਦਾ ਸੁਭਾਅ ਉਹੀ ਹੈ। ਮੈਨੂੰ ਲੱਗਦਾ ਹੁਣ ਇੱਕ ਇੱਕ ਚੀਜ਼, ਇੱਕ ਇੱਕ ਵੋਟ ਦੱਸਣਗੇ ਵੀ ਕਿਹੜੇ ਵਾਰਡ ਵਿੱਚੋਂ ਕਿੰਨੀ ਵੋਟ ਪਈ ਹੈ।
ਹਾਂਜੀ, ਸਾਡੇ ਪਿੰਡ 'ਚੋਂ dr amar singh ਨੂੰ ਪਈਆਂ ਨੇ ਜੀ ਦੋ ਸੌ ਸਤਾਈ ਅਤੇ ਗੁਰਪ੍ਰੀਤ ਸਿੰਘ ਜੀਪੀ ਨੂੰ ਪਈਆਂ ਨੇ ਜੀ ਦੋ ਸੌ ਗਿਆਰਾਂ, ਕੁਲਵੰਤ ਸਿੰਘ ਨੂੰ ਪਈਆਂ ਨੇ ਜੀ ਛਿਆਲੀ, ਬਿਕਰਮਜੀਤ ਸਿੰਘ ਖਾਲਸਾ ਨੂੰ ਪਈਆਂ ਨੇ ਜੀ ਸੱਠ, ਇੱਕ ਜੱਗਾ ਰਾਮ ਸੀਗਾ ਜੀ, ਉਹਨੂੰ ਪਈਆਂ ਨੇ ਸਤਾਰਾਂ।
ਜੀ,
ਸਾਡਾ ਬੂਥ ਨੰਬਰ ਸੀਗਾ ਜੀ ਇੱਕ ਸੌ ਉਣਾਨਵੇਂ ਪਿੰਡ ਸਾਡਾ
ਜੀ। ਤੇ dr amar singh ਜੀ ਦੀ ਵੋਟਾਂ ਦੀ ਆਪਾਂ ਗੱਲ ਕਰਦੇ ਹਾਂ, ਜਿਸ ਤਰ੍ਹਾਂ ਤੁਹਾਡੇ ਪਿੰਡੋਂ dr amar singh ਨੇ ਲੀਡ ਕੀਤੀ, ਤੇ ਹੁਣ ਇਹ ਦੱਸੋ ਕਿ ਪਿਛਲੇ ਐਮਪੀ ਵੀ dr amar singh ਰਹਿ ਚੁੱਕੇ ਨੇ, ਤੇ dr amar singh ਨੇ ਪਿਛਲੇ ਕਾਰਜਕਾਲ ਦੇ ਵਿੱਚ ਤੁਹਾਡੇ ਪਿੰਡ ਮੋਹਾਲਾ ਨੂੰ ਕੀ ਕੁਝ ਦਿੱਤਾ?
ਸਾਨੂੰ ਹਾਲ ਤੱਕ ਜੀ ਉਹਨਾਂ ਨੇ ਸਿਰਫ ਦੋ ਲੱਖ ਰੁਪਇਆ ਸਕੂਲ ਨੂੰ ਦਿੱਤਾ ਸੀ।
ਹੂੰ।
ਅਤੇ ਬਾਕੀ ਹੁਣ ਅਸੀਂ ਆਸ ਕਰਦੇ ਹਾਂ ਵੀ ਸਾਨੂੰ ਬਹੁਤ ਕੁਛ ਦੇਣਗੇ।
ਹੂੰ।
ਹੁਣ ਸਾਡੇ ਨਾਲ ਬਹੁਤ ਵਧੀਆ ਵਾਅਦੇ ਕਰੇ ਨੇ ਉਹਨਾਂ ਨੇ।
ਹੂੰ।
ਸਾਨੂੰ ਹੁਣ ਮਾਣ ਆ ਜੀ ਉਹਨਾਂ 'ਤੇ। ਸਾਡਾ ਕੰਮ ਸੀਗਾ ਉਹਨਾਂ ਨੂੰ ਇੱਕ ਵਾਰੀ ਜਿ ਉਹਨਾਂ ਨੂੰ ਜਿਤਾ ਕੇ ਉਹਨਾਂ ਦੀ ਝੋਲੀ ਵਿੱਚ ਪਾ ਦਈਏ ਅਤੇ ਉਹ ਅਸੀਂ ਆਪਣਾ ਕੰਮ ਕਰਤਾ ਜੀ, ਸਾਡਾ ਫਰਜ਼ ਖਤਮ ਆ ਜੀ।
ਹੂੰ।
ਹੁਣ ਉਹਨਾਂ ਦਾ ਫਰਜ਼ ਆ ਜੀ ਸਾਨੂੰ ਦੇਣਾ, ਕੀ ਦਿੰਦੇ ਨੇ ਹੁਣ ਦੇਖਦੇ ਹਾਂ।
ਹੂੰ। ਹੂੰ।
ਅਸੀਂ ਮਾਣ ਆ ਸਾਨੂੰ ਵੀ ਹੁਣ ਉਹ ਦੇਣਗੇ ਸਾਨੂੰ ਵੱਧ ਤੋਂ ਵੱਧ।
ਤੁਸੀਂ ਕੱਲ ਬੀਤੀ ਇੱਕ ਤੁਸੀਂ ਬੀਤੀ ਇੱਕ ਜੂਨ ਨੂੰ ਤੁਹਾਡੇ ਪਿੰਡ ਵਾਲਿਆਂ ਨੇ ਤਾਂ dr amar singh ਦੀ ਝੋਲੀ ਦੇ ਵਿੱਚ ਜਿੱਤ ਪਾ ਦਿੱਤੀ। ਹੁਣ ਤੁਸੀਂ ਸਾਡੇ ਚੈਨਲ ਦੇ ਜ਼ਰੀਏ dr amar singh ਤੱਕ ਇਹ ਵੀ ਸੁਨੇਹਾ ਪਹੁੰਚਦਾ ਕਰ ਦਿਓ ਕਿ ਪਿੰਡ ਮੋਹਾਲਾ ਦੇ ਕਿਹੜੇ-ਕਿਹੜੇ ਕੰਮ ਨੇ ਜਿਹੜੇ ਐਮਪੀ ਗ੍ਰਾਂਟ ਨਾਲ ਹੋ ਸਕਦੇ ਨੇ, ਹਲੇ ਪੈਂਡਿੰਗ ਪਏ ਨੇ।
ਸਾਡਾ ਜੀ ਇੱਕ ਤਾਂ ਪੰਚਾਇਤ ਘਰ ਬਣਨ ਵਾਲਾ ਅਤੇ ਇੱਕ ਸਾਡਾ ਆਂਗਣਵਾੜੀ ਦਾ, ਅਤੇ ਉਹਦੇ ਆਂਗਣਵਾੜੀ ਕੋਲੇ ਨਹੀਂ ਹੈਗਾ ਕੁਛ ਵੀ, ਉਹਨਾਂ ਨੂੰ ਵੀ ਬਣਾ ਕੇ ਦੇਣੀ ਪਊਗੀ ਜਗ੍ਹਾ। ਅਤੇ ਬਾਕੀ ਸਾਡੇ ਗਰਾਊਂਡ ਦੀ ਬਹੁਤ ਵੱਡੀ ਪ੍ਰੋਬਲਮ ਆ, ਸਭ ਤੋਂ ਵੱਡੀ ਇੱਕ ਪਾਰਕ ਦੀ, ਅਤੇ ਹੈ ਬਾਕੀ ਕਾਫੀ ਨੇ ਹੋਰ ਇਹ ਮੇਨ ਚੀਜ਼ਾਂ ਨੇ ਤਿੰਨ ਚਾਰ ਹੈਗੀਆਂ ਜੀ। ਇੱਕ ਸਾਡੀ ਸੜਕ ਆ ਜੀ, ਉਹ ਸਾਡੀ ਸੜਕ ਆ ਜਿਹੜੀ ਆਪਣੇ ਹੈਗੀ ਆ ਜੀ, ਉਹ ਆਪਣੇ ਦੋ ਜ਼ਿਲ੍ਹਿਆਂ 'ਚ ਆ ਜਾਂਦੀ ਜੀ, ਮਲੇਰਕੋਟਲਾ ਅਤੇ ਨਾਭੇ 'ਚ ਅੱਧੀ, ਨਾਭੇ 'ਚ ਅੱਧੀ, ਮਲੇਰਕੋਟਲੇ 'ਚ। ਸਾਰਾ ਉਹ ਡੇਢ ਇੱਕ ਕਿਲੋਮੀਟਰ ਦਾ ਟੋਟਾ ਜੀ। ਅਸੀਂ ਕਹਿੰਦੇ ਵੀ ਉਹ ਰਲ ਮਿਲ ਕੇ ਚਾਹੇ ਦੋਨੇ ਜ਼ਿਲ੍ਹਿਆਂ 'ਚ ਜਿਵੇਂ ਮਰਜ਼ੀ ਸਾਨੂੰ ਸੈਟਿਸਫਾਈ ਕਰਾਉਣ ਕਰਨ ਕਿਸੇ ਨਾਲ। ਅਤੇ ਵੈਸੇ ਤਾਂ ਐਮ ਐਲ ਏ ਵੀ ਦੋਨੇ ਜਗ੍ਹਾ ਆਮ ਆਦਮੀ ਪਾਰਟੀ ਦੇ ਨੇ, ਫਿਰ ਤਾਂ ਉਹਨਾਂ ਦਾ ਹੱਕ ਬਣਦਾ ਵੀ ਉਹੀ ਕਰਨ।
ਹੂੰ।
ਅਸੀਂ ਤਾਂ ਕਹਿੰਦੇ ਜੇ ਇਹਨਾਂ ਦੇ ਹੱਥ ਵਿੱਚ ਹੈ ਕੁਛ, ਇਹ ਵੀ ਕਰਨ।
ਹੂੰ।
ਅਤੇ ਸਾਨੂੰ ਬਹੁਤ ਉਹਦੀ ਦਿੱਕਤ ਆਉਂਦੀ ਹੈ ਜੀ ਨਾਭੇ ਆਉਣ ਨੂੰ, ਕਿਉਂਕਿ ਜੇ ਅਸੀਂ ਉੱਧਰ ਬਾਗੜੀਆਂ ਕੰਨੀ ਦੀ ਆਉਂਦੇ ਹਾਂ, ਉਹਦੇ ਸਾਨੂੰ ਇੱਕ ਤਾਂ ਦੂਰ ਪੈਂਦਾ ਜੀ, ਅਤੇ ਨੰਬਰ ਦੋ ਉੱਧਰ ਇੱਕ ਗਲਵੱਟੀ ਚੌਂਕੀ ਪੈਂਦੀ ਹੈ, ਕਈ ਵਾਰੀ ਅਮਰਗੜ੍ਹ ਵਾਲੇ ਵੀ ਨਾਕਾ ਲਾ ਖੜ੍ਹੇ, ਦੋ ਤਾਂ ਸਾਨੂੰ ਨਾਕੇ ਪੈਂਦੇ ਨੇ ਜੀ।
ਹੂੰ।
ਉਸ ਕਰਕੇ ਸਾਨੂੰ ਇੱਧਰ ਦੀ ਹੋਵੇ, ਨਾਲੇ ਨਾਲ ਸਾਨੂੰ ਸ਼ੋਰਟਕੱਟ ਪੈਂਦਾ, ਅਸੀਂ ਉਹ ਰਸਤਾ ਸਾਡਾ ਬਣਨਾ ਚਾਹੀਦਾ ਜੀ ਸੜਕ ਦਾ, ਉਹ ਕੱਚਾ ਰਸਤਾ ਜੀ ਬਿਲਕੁਲ।
ਅੰਮ੍ਰਿਤਪਾਲ ਜੀ, ਤੁਸੀਂ ਹੈ ਨਾ ਸੜਕ ਦੀ ਸਮੱਸਿਆ ਦੱਸੀ ਹੈ, ਤੇ ਚਲੋ ਹੁਣ ਤਾਂ ਐਮਪੀ dr amar singh ਜੀ ਬਣ ਗਏ ਨੇ ਤੇ ਪਿਛਲੇ ਆਪਣੇ ਕੰਮਾਂ ਨੂੰ ਦੇਖਦੇ ਹੋਏ ਨੈਚੁਰਲੀ ਹੁਣ ਉਹ ਹੋਰ ਜ਼ਿਆਦਾ ਵਧੀਆ ਕੰਮ ਕਰਨਗੇ, ਪਰ ਜਿਹੜੀ ਸੜਕ ਹੈ ਉਹ ਸੜਕ ਦੇ ਸੈਂਟਰ ਵਿੱਚ ਆ, ਉਹਦੇ ਦੋਨੋਂ ਜਿਹੜੇ ਹਲਕੇ ਨੇ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ। ਕੀ ਤੁਸੀਂ ਐਮਐਲਏ ਤੱਕ ਪਹੁੰਚ ਨਹੀਂ ਕਰੀ?
ਅਸੀਂ ਪਹੁੰਚ ਕੀਤੀ ਹੈ ਜੀ ਅਤੇ ਸਾਨੂੰ ਵਿਸ਼ਵਾਸ ਤਾਂ ਦਵਾਇਆ ਸੀ ਜੀ, ਵੀ ਤੁਹਾਡੀ ਸੜਕ ਆਪਣੇ ਜਿਹੜੀ ਹਲਕਾ ਅਮਰਗੜ੍ਹ ਵਾਲੀ ਸਾਈਡ ਆ ਵੀ ਤੁਹਾਡੀ ਇਹ ਮਨਜ਼ੂਰ ਹੋ ਗਈ।
ਹੂੰ।
ਸਾਨੂੰ ਇਹ ਨਹੀਂ ਪਤਾ ਵੀ ਮਨਜ਼ੂਰ ਹੋਈ ਆ ਜਾਂ ਨਾ ਹੋਈ ਆ, ਪਰ ਇੱਕ ਟਰੱਕ ਸਾਡੇ ਵੱਟਿਆਂ ਦਾ ਵੀ ਆ ਚੁੱਕਿਆ ਸੀ, ਉਹਨੂੰ ਵੀ ਜਦੋਂ ਐਮ ਐਲ ਏ ਬਣਨ ਤੋਂ ਥੋੜ੍ਹਾ ਟਾਈਮ ਬਾਅਦ ਹੀ ਉਹਨਾਂ ਨੇ ਭੇਜਤਾ ਸੀ, ਉਸ ਤੋਂ ਬਾਅਦ ਅੱਗੇ ਕੋਈ ਗੱਲਬਾਤ ਨਹੀਂ ਹੋਈ ਜੀ।
ਮਤਲਬ ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਟਰੱਕ ਵੱਟਿਆਂ ਦਾ ਭੇਜ ਕੇ ਤੁਹਾਨੂੰ ਲੱਲੀਪੌਪ ਫੜਾ ਦਿੱਤਾ ਹਨਾ, ਵੀ ਆ ਇਹਨੂੰ ਲੱਲੀਪੌਪ ਨੂੰ ਦੇਖੀ ਜਾਓ, ਖਾਓ ਵੀ ਨਾ, ਦੇਖੀ ਚੱਲੋ ਬਸ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ, ਹਾਂਜੀ ਹਾਂਜੀ।
ਇਸੇ ਸੜਕ ਦੇ ਸੰਬੰਧ ਵਿੱਚ ਦੁਬਾਰਾ ਫਿਰ ਇੱਕ ਵਾਰੀ dr amar singh ਜੀ ਨੂੰ ਸੁਨੇਹਾ ਦੇ ਦਿਓ CT LIVE CHANNEL ਦੇ ਜ਼ਰੀਏ।
ਅਤੇ ਸਾਨੂੰ ਮਾਣ ਆ ਜੀ ਵੀ ਸਾਡਾ ਡਾਕਟਰ ਸਾਹਿਬ ਇਹ ਸਾਡਾ ਹੱਲ ਕਰਨਗੇ। ਪਹਿਲਾਂ ਤਾਂ ਅਸੀਂ ਬੇ ਬੇਨਤੀ ਇਹਨਾਂ ਨੂੰ ਹੀ ਕਰਦੇ ਹਾਂ ਵੀ ਦੋਨੇ ਸਾਈਡ 'ਤੇ ਐਮ ਐਲ ਏ ਨੇ ਵੀ ਇਹ ਇਹਨਾਂ ਦਾ ਫਰਜ਼ ਬਣਦਾ, ਜੇ ਨਹੀਂ ਕਰਨਗੇ ਤਾਂ ਸਾਨੂੰ ਮਾਣ ਆ ਜੀ ਡਾਕਟਰ ਸਾਹਿਬ ਨੂੰ ਅਸੀਂ ਕਹਿ ਦਿਲੋਂ ਕਹਿ ਕਹਿ ਰਹੇ ਹਾਂ ਵੀ ਸਾਡਾ ਇਹ ਹਰ ਹਾਲ ਸਾਡਾ ਇਹ ਹੱਲ ਕੀਤਾ ਜਾਵੇ ਜੀ, ਸਾਨੂੰ ਇਹਦੀ ਬਹੁਤ ਮੁਸ਼ਕਲ ਆ ਰਹੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਬਦਲਾਅ ਦੇ ਨਾਮ ਦੇ ਉੱਤੇ ਪਿਛਲੀਆਂ ਪਾਰਟੀਆਂ ਨੂੰ, ਪਿਛਲੀਆਂ ਸਰਕਾਰਾਂ ਨੂੰ ਭੰਡਦੀ ਹੋਈ ਜੋ ਸੱਤਾ ਦੇ ਵਿੱਚ ਇਸ ਵਕਤ ਕਾਬਜ ਮੌਜੂਦਾ ਸਰਕਾਰ ਹੈ, ਕਿ ਉਹ ਆਪਣੇ ਕੰਮਕਾਰ ਪਿਛਲੇ ਕਰੀਬ ਢਾਈ ਸਾਲ ਵਾਲੇ ਜੇਕਰ ਆਪਾਂ ਗੱਲ ਕਰੀਏ ਹੁਣ ਤੱਕ ਦੀ, ਕੀ ਆਪਣੇ ਉਹ ਕੰਮਕਾਰ ਹੁਣ ਵੀ ਬੈਨਰਾਂ ਦੇ ਉੱਤੇ ਹੀ ਦਿਖਾਣਗੇ ਜਾਂ ਫਿਰ ਪਿੰਡ ਮੁਹੱਲਾ ਦੇ ਵਸਨੀਕਾਂ ਨੂੰ ਜਿਸ ਤਰ੍ਹਾਂ ਟਰੱਕ ਦੇ ਵਿੱਚ ਰੋੜੇ ਭੇਜ ਕੇ ਲੱਲੀਪੌਪ ਦਿੱਤਾ ਹੈ, ਇਸੇ ਪ੍ਰਕਾਰ ਕੰਮਕਾਰ ਕਰਨਗੇ? ਅੰਮ੍ਰਿਤਪਾਲ ਜੀ, ਇੱਕ ਚਾਨਣਾ ਹੋਰ ਪਾਓ, ਜੇਕਰ ਆਪਾਂ ਗੱਲ ਕਰੀਏ ਸਰਕਾਰ ਦੀ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣ ਗਈ ਤੇ ਸਰਕਾਰ ਬਣਨ ਤੋਂ ਬਾਅਦ ਕੀ sarpanch ਬੀਬੀ ਪਰਮਪਾਲ ਕੌਰ ਨੂੰ ਆਪਣੇ ਪਿੰਡ ਮੁਹਾਲਾ ਦੇ ਵਿਕਾਸ ਕੰਮਾਂ ਲਈ ਸਰਕਾਰ ਨੇ ਕੁਝ ਦਿੱਤਾ?
ਨਹੀਂ ਜੀ, ਜਿੱਦਾਂ ਦੀ ਹੁਣ ਨਵੀਂ ਸਰਕਾਰ ਬਣੀ ਆ, ਢਾਈ ਸਾਲ ਹੋ ਗਏ, ਸਾਨੂੰ ਇੱਕ ਪੈਸਾ ਨਹੀਂ ਦਿੱਤਾ ਜੀ।
ਤੇ ਤੁਹਾਡੇ ਪਿੰਡ ਦੀ ਕੋਈ ਪੰਚਾਇਤੀ ਆਮਦਨ ਹੈ?
ਸਾਡੇ ਪਿੰਡ ਦੀ ਪੰਚਾਇਤੀ ਆਮਦਨ ਹੈ ਜੀ, ਉਹ ਸਾਨੂੰ ਸਾਲ ਦਾ ਬਣ ਜਾਂਦਾ ਜੀ ਉਹ 'ਚ ਅੱਠ ਨੌ ਕੁ ਲੱਖ ਰੁਪਇਆ।
ਤੇ ਤੁਸੀਂ ਆਪਣੇ ਪਿੰਡ ਦੀ ਜਿਹੜੀ ਪੰਚਾਇਤੀ ਆਮਦਨ ਹੈ ਉਸ ਨੂੰ ਦੋ ਹਜ਼ਾਰ ਬਾਈ ਤੋਂ ਬਾਅਦ ਆਪਣੇ ਪਿੰਡ ਦੇ ਕਿਸੇ ਕੰਮ ਤੇ ਵਰਤਿਆ?
ਹਾਂਜੀ, ਅਸੀਂ ਸਕੂਲ ਵੀ ਬਣਵਾਇਆ ਜੀ ਅਤੇ ਆਪਣੇ ਅਸੀਂ ਆਪਣੇ ਬਰਮਾ ਸਾਰਾ ਪੱਕਾ ਕਰਾਤਾ ਜੀ ਆਲੇ ਦੁਆਲੇ, ਅਤੇ ਰੂੜੀਆਂ ਵਾਲੀ ਸਾਈਡ ਕੰਧਾਂ ਕਰਵਾਤੀਆਂ। ਸਾਡਾ ਇੱਕ ਉਹ ਵਿਚਾਲੇ ਸੀਗਾ ਆਪਣੇ ਕਮਿਊਨਿਟੀ ਹਾਲ, ਉਹਦਾ ਪਲਸਤਰ ਕਰਵਾਇਆ, ਉਹਦਾ ਫਰਸ਼ ਲਵਾਇਆ, ਅਜੇ ਵੀ ਉਹ 'ਚ ਗੇਟ ਗੂਟ ਲੱਗਣ ਵਾਲੇ ਨੇ।
ਹੂੰ ਹੂੰ
ਅਸੀਂ ਆਸ ਕਰਦੇ ਹਾਂ ਸਾਨੂੰ ਡਾਕਟਰ ਸਾਹਿਬ ਦੇਣਗੇ, ਅਸੀਂ ਕਰਾਵਾਂਗੇ ਕੰਮ ਅੱਗੇ ਵੀ।
ਹੂੰ ਤੁਸੀਂ ਸਾਰੀਆਂ ਆਸਾਂ ਹੁਣ ਡਾਕਟਰ ਸਾਹਿਬ ਤੇ ਲਗਾ ਲਈਆਂ। ਹੁਣ ਇੱਕ ਹੋਰ ਦੱਸੋ, ਜਦੋਂ ਦੋ ਹਜ਼ਾਰ ਬਾਈ ਚ ਸਰਕਾਰ ਬਣੀ ਸੀ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਆਖੀ ਸੀ ਕਿ ਸਰਪੰਚਾਂ ਨੂੰ ਪੱਚੀ ਹਜ਼ਾਰ ਰੁਪਏ ਤੇ ਮੈਂਬਰ ਪੰਚਾਇਤ ਨੂੰ ਦਸ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਏਗੀ। ਹੁਣ ਇਹ ਚਾਨਣਾ ਪਾ ਦਿਓ, ਅੱਜ ਆਪਾਂ ਬੈਠੇ ਹਾਂ ਜਿੱਤ ਦੀ ਖੁਸ਼ੀ ਦੇ ਵਿੱਚ, ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਿੰਡ ਮੁਹੱਲਾ ਦੀ sarpanch ਬੀਬੀ ਪਰਮਪਾਲ ਕੌਰ ਨੂੰ ਪੱਚੀ ਹਜ਼ਾਰ ਦੀ ਸੈਲਰੀ ਕਿੰਨੇ ਮਹੀਨਿਆਂ ਦੀ ਦੇ ਦਿੱਤੀ?
ਸਾਨੂੰ ਤਾਂ ਇਹ ਨਹੀਂ ਜੀ ਪਤਾ ਹੈਗਾ ਵੀ ਹੈ ਸੈਲਰੀ ਕੀ ਹੁੰਦੀ ਹੈ ਜੀ, ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ, ਇੱਕ ਵੀ ਸਾਨੂੰ ਉਹ ਨਹੀਂ ਪਾਇਆ। ਸਭ ਇਹ ਜਦੋਂ ਪਹਿਲਾਂ ਵੀ ਐਮਪੀ ਬਣੇ ਨੇ ਜੀ, ਜੇ ਇਹਨਾਂ ਨੇ ਕਿਹਾ ਸੀ ਵੀ ਜਿਹੜੀ ਸੰਮਤੀ ਨਾਲ ਪੰਚਾਇਤ ਬਣੂਗੀ ਉਹਨੂੰ ਅਸੀਂ ਸ਼ਾਇਦ ਵੀ ਪੰਜ ਲੱਖ ਰੁਪਇਆ ਦੇਵਾਂਗੇ।
ਹੂੰ।
ਤੇ ਜਦੋਂ ਇਹ ਐਮਪੀ ਬਣੇ ਨੇ, ਸਾਡਾ ਉਸ ਟਾਈਮ ਸਾਡਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੁੰਦਾ ਸੀ ਪਿੰਡ, ਹੁਣ ਸਾਡਾ ਮਲੇਰਕੋਟਲੇ ਜ਼ਿਲ੍ਹੇ 'ਚ ਆ ਗਿਆ। ਤੇ ਇਹਨਾਂ ਨੇ ਉਹ ਵੀ ਕਹਿ ਕੇ ਪਹਿਲਾਂ ਵੀ ਮੁੱਕਰ ਗਏ, ਤੇ ਹੁਣ ਸਾਡੀ ਆਪਣੇ ਪੰਚਾਇਤ ਨੂੰ ਬਣੀ, ਸਾਡੀ ਸੰਮਤੀ ਨਾਲ ਬਣੀ, ਸਭ ਤੋਂ ਪਹਿਲੀ ਪੰਚਾਇਤ ਸੀ ਸਾਡੀ ਸਾਡੇ ਜ਼ਿਲ੍ਹੇ 'ਚ ਪਹਿਲੀ ਸਾਡੀ ਸੰਮਤੀ ਨਾਲ ਬਣੀ ਸੀ, ਤੇ ਸਾਨੂੰ ਕੁਛ ਨਹੀਂ ਅੱਜ ਤੱਕ ਦਿੱਤਾ ਹੈਗਾ, ਨਾ ਕੋਈ ਕਿਸੇ ਨੇ ਤਨਖਾਹ ਦਿੱਤੀ ਆ, ਤੇ ਬਸ ਮਾੜਾ ਹਾਲ ਹੀ ਰਹੀ ਜਾਂਦਾ।
ਹੂੰ। ਹੂੰ। ਅੰਮ੍ਰਿਤਪਾਲ ਜੀ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਤੀਰ ਛੱਡ ਕੇ ਕਹਿੰਦੇ ਸੀ ਹਨਾ, ਨਾਰਾ ਦਿੰਦੇ ਸੀ ਕਿ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰਾਂਗੇ, ਤੇ ਹੁਣ ਤੁਸੀਂ ਦੱਸੋ ਇਹ ਤੇਰਾਂ ਜ਼ੀਰੋ ਨੂੰ ਕੀ ਕਹੋਗੇ?
ਇਹ ਇਹ ਤੇਰਾਂ ਜੀਰੋ ਜ਼ੀਰੋ ਤਿੰਨ ਚ ਰਹਿ ਗਈਆਂ ਜੀ।
ਹੂੰ।
ਤੇ ਇੱਕ ਦਿਨ ਮੈਂ ਇੱਕ ਬੋਲੀ ਸੁਣਾ ਦਿੰਦਾ।
ਹੂੰ।
ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਤੇ ਸੂਝਵਾਨ ਵੋਟਰਾਂ ਨੇ ਗੋਹੇ ਵਿੱਚ ਸਿੱਟਦਾ ਝਾੜੂ।
ਹੂੰ। ਅੱਛਾ, ਕਿਆ ਬਾਤ ਹੈ ਜੀ, ਸੂਝਵਾਨ ਵੋਟਰਾਂ ਨੇ ਗੋਹੇ ਵਿੱਚ ਸੁੱਟ ਦਿੱਤਾ ਝਾੜੂ।
ਬਹੁਤ ਵਧੀਆ ਕਰਿਆ ਜੀ ਵੋਟਰਾਂ ਨੇ।
ਧੰਨਵਾਦ।
ਬਹੁਤ।